ਹਾਂਜੀ ਵੀਰੋ, ਅੱਜ ਇੱਕ ਨਾ ਗੱਲ ਸੁਣਾਈਏ ਤੁਹਾਨੂੰ। ਸਾਡੇ ਸਿੱਖ ਵੀਰ ਨਾ ਇੱਕ ਬੜਾ ਰੌਲਾ ਪਾਉਂਦੇ ਆ। ਇਹ ਜਦੋਂ ਵੀ ਕਿਤੇ ਹਿੰਦੂ ਧਰਮ ਨੂੰ ਮਿਹਣਾ ਮਾਰਨਾ ਹੋਣਾ ਤੇ ਇੱਕ ਇਹ ਬੜੀ ਗੱਲ ਕਹਿੰਦੇ ਆ, ਅਸੀਂ ਤੁਹਾਡੀਆਂ ਮੁਗਲਾਂ ਤੋਂ ਉਹ ਗਜਨੀ ਦੇ ਬਾਜ਼ਾਰ 'ਚ ਇੱਥੋਂ ਚੁੱਕ ਕੇ ਲੈ ਜਾਂਦੇ ਸੀ ਤੇ ਤੁਹਾਡੀਆਂ ਬੇਟੀਆਂ ਬਚਾਈਆਂ ਟਕੇ ਟਕੇ ਤੇ ਬਾਜ਼ਾਰਾਂ 'ਚ, ਕੀ ਪਤਾ ਨਹੀਂ ਜੋ ਵੀ ਆਖੀ ਜਾਂਦੇ ਹੁੰਦੇ ਸੀ, ਅਸੀਂ ਛੁਡਾ ਕੇ ਲਿਆਉਂਦੇ ਹੁੰਦੇ ਹਾਂ। ਤੇ ਯਾਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ, ਜਦੋਂ ਉਹ ਇਹ ਗੱਲ ਨੂੰ ਮੰਨਦੇ ਨਹੀਂ ਆ, ਕੋਈ ਧੱਕੇ ਨਾਲ ਹੀ ਆਖੀ ਜਾਂਦੇ ਰਹਿੰਦੇ ਸਾਡੀਆਂ ਇੰਨੇ ਪਰਸੈਂਟ ਕੁਰਬਾਨੀਆਂ ਤੁਹਾਡੇ ਪ੍ਰਤੀ, ਤੁਹਾਡੀਆਂ ਹੀ ਜਦੋਂ ਇੱਥੋਂ ਚੁੱਕ ਕੇ ਖੜ ਦਿੰਦੇ ਸੀ ਮੁਗਲ ਤੇ ਅਸੀਂ ਉੱਥੋਂ ਛੁਡਾ ਕੇ ਲਿਆਉਂਦੇ ਹੁੰਦੇ ਹਾਂ। ਤੇ ਜਦੋਂ ਉਹ ਇਹ ਗੱਲ ਨੂੰ ਮੰਨਦੇ ਨਹੀਂ ਆ, ਸਵੀਕਾਰ ਨਹੀਂ ਕਰਦੇ, ਉਹ ਕਹਿੰਦੇ ਵੀ ਸਾਡੀ ਵੱਲੋਂ ਤੁਸੀਂ ਨਾ ਸਾਰੇ ਹੀ ਮਰ ਜਾਓ, ਮਰ ਜਾਓ, ਸਾਰੇ ਹੀ ਮਰ ਜਾਓ, ਅਸੀਂ ਕਹਿੰਦੇ ਸਾਰੇ ਹੀ ਮਰ ਜਾਓ ਤੇ ਸਾਨੂੰ ਮਿਹਣੇ ਮਾਰਨ ਤੇ ਹਟ ਜਾਓ। ਉਹ ਇਹ ਗੱਲ ਆਂਦੇ ਆ। ਤੁਹਾਡੇ ਸਾਹਮਣੇ ਹੀ ਆ ਕੀ ਕੁਛ ਹੋਣ ਡਿਆ, ਕੀ ਜੋ ਚੱਲਣ ਡਿਆ। ਤੁਸੀਂ ਇੱਕੋ ਗੱਲ ਕਰੀ ਜਾਂਦੇ ਰਹਿੰਦੇ ਜੀ, ਅਸੀਂ ਤੁਹਾਡੀਆਂ ਛੁਡਾਈਆਂ ਮੁਗਲਾਂ ਤੋਂ ਆਏ ਆ ਜੇ। ਉਹ ਅਗਲਾ ਯਾਰ ਮੰਨਦਾ ਨਹੀਂ ਤੁਹਾਡੇ ਅਹਿਸਾਨ ਨੂੰ, ਤੂੰ ਇੱਕ ਮੁਗਲਾਂ ਤੋਂ ਆਏ ਆ ਜੇ। ਉਹ ਅਗਲਾ ਯਾਰ ਮੰਨਦਾ ਨਹੀਂ ਤੁਹਾਡੇ ਅਹਿਸਾਨ ਨੂੰ, ਤੂੰ ਇੱਕ ਆਹ ਹੁਣ ਵੇਖ ਲਓ, ਹੁਣ ਮੈਂ ਹੁਣ ਤੁਹਾਨੂੰ ਵਿਖਾਉਣ ਲੱਗਾ ਜੋ।
Burn it up like the summer. She turn me on. Bum diggy diggy bum bum.
You got me like crazy that you're calling me.
Bum diggy diggy bum.
You got me like crazy that you're calling.
ਹੁਣ ਆਹ ਬੱਚੀ ਦੀ ਉਮਰ ਵੇਖੋ ਕੀ ਹੈ ਤੇ ਉਹਨੂੰ ਰੈਂਪ ਤੇ ਤੋਰਨ ਦਾ। ਚਲੋ ਪਰਸਨੈਲਿਟੀ ਸ਼ੋਅ ਹੁੰਦੇ ਆ, ਹਰ ਫੀਲਡ 'ਚ ਹੁੰਦੇ ਆ, ਭੰਗੜੇ ਦੇ ਸ਼ੋਅ ਹੁੰਦੇ ਆ, personality Miss Punjab, Miss World, Miss India ਚੁਣੇ ਜਾਂਦੇ ਆ। ਪਿੱਛੇ ਪੰਜਾਬ ਦੀ ਕੁੜੀ ਚੁਣੀ ਸੀ, ਮਤਲਬ ਕੋਈ ਤਰੀਕਾ ਢੰਗ ਚੱਜ ਹੁੰਦਾ ਵਾ, ਉਹ ਮੰਨਿਆ। ਹੁਣ ਆਹ ਜਿਹੜੇ ਚੁਣਨ ਵਾਲੇ ਆ ਡਾਇਰੈਕਟਰ ਜਾਂ ਜੋ ਵੀ ਆ ਬੈਠਾ ਹੁੰਦਾ ਉਲਝਣਾਂ ਭਰੀਆਂ, ਦਿਮਾਗ 'ਚ ਗੰਦ, ਅੱਖਾਂ 'ਚ ਗੰਦ, ਬੜਾ ਕੁਛ, ਉਹ ਕਿਹੜੇ ਹਿਸਾਬ ਨਾਲ ਪੇਸ਼ ਕਰਨ ਦਾ ਹੈ? ਤੁਹਾਨੂੰ ਆਹ ਦੱਸਣ ਨਹੀਂ ਦਿਆ ਵਾ ਕੀ ਕੀ ਇਹ ਫੈਸ਼ਨ ਸ਼ੋਅ ਵਧੀਆ ਲੱਗਦਾ ਹੈ? ਤੇ ਉਹੋ ਜਿਹੀਆਂ ਕੁੜੀਆਂ ਆ, ਕਿਹੜੀ ਉਮਰ ਹੈ ਵਿਚਾਰੀ ਦੀ, ਉਹਨੂੰ ਕਿਸ ਤਰ੍ਹਾਂ ਪੇਸ਼ ਕਰਨ ਡਿਆ ਉੱਥੇ ਸਟੇਜਾਂ 'ਤੇ ਖੜ੍ਹ ਖੜ੍ਹ ਕੀ ਕਰਨ ਦਾ ਇਹਦਾ ਪੇਸ਼, ਦੱਸੋ ਮੈਨੂੰ।
ਹੂੰ ਤੇ ਤੁਸੀਂ ਫੇਰ ਉਹ ਗੱਲਾਂ, ਅਸੀਂ ਤੁਹਾਡੀਆਂ ਛਡਾਈਆਂ, ਅਸੀਂ ਛਡਾਈਆਂ, ਇਹ ਉਹ। ਆਹ ਛਡਾਉਣ ਵਾਲੇ ਕੰਮ ਹੈਗੇ। ਹੋ ਸਕਦਾ ਜਿਹੜੀ ਛਡਾਉਣ ਵਾਲੇ ਨੂੰ ਛਡਾ ਕੇ, ਹੋ ਸਕਦਾ ਉਹ ਆਂਹਦੇ ਆ ਵੀ ਤੁਸੀਂ ਸਾਨੂੰ ਕਾਹਤੋਂ ਛਡਾਇਆ ਜੀ, ਕਾਹਤੋਂ ਛਡਾਇਆ ਸਾਨੂੰ? ਚੰਗੇ ਭਲਾ ਸਾਡਾ ਕੰਮ ਚੱਲਣ ਡਿਆ, ਸੂਤਰ ਹੀ ਸਾਡਾ, ਤੁਸੀਂ ਛਡਾਓ, ਤੁਸੀਂ ਐਵੇਂ ਹੀ ਵੱਢ ਫੜ ਲਾ ਦਿੱਤੀ ਤੇ ਮਰਨ ਮਰਾਉਣ ਕਰਤਾ। ਚੰਗਾ ਭਲਾ ਸਭ ਕੁਛ ਹੈਗਾ ਹੈ, ਤੁਸੀਂ ਸਾਡੇ ਇਹੋ ਹੀ
Yeah. Big Bird. Huh? I'm a, I'm a brown boy. ਗੱਭਰੂ ਨੂੰ ਜਾਣਾ ਮੰਨ ਅੱਲ੍ਹੜੇ, ਅੱਖ ਬਾਰਾਂ ਗੇਜ ਸ਼ਾਟਿੰਗਾਂ ਨੀ ਅੱਲ੍ਹੜੇ, ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰ ਮਾਰਦੀ ਆ, ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰ। ਆਓ ਸਿਰ ਉੱਤੋਂ ਲੰਘਣੇ ਫਲਾਈ ਕਰਕੇ।
Wanna see you, I wanna see you, I wanna see you wine.
ਸਾਡੇ ਇਹੋ ਹੀ ਗੱਲ ਆ, ਸਾਡੇ ਐਵੇਂ ਬਿਨਾਂ ਵਜ੍ਹਾ ਤੋਂ ਆਹ ਪੰਜਾਬੀ ਸਿੱਖ ਭਰਾ ਜਿਸ ਤਰ੍ਹਾਂ ਵੀ ਆ, ਇਹ ਬਿਨਾਂ ਵਜ੍ਹਾ ਹੀ ਟੰਗ ਅੜਾ ਦਿੰਦੇ ਕਿਤੇ ਨਾ ਕਿਤੇ ਜਾ ਕੇ, ਲੈ ਇਹਨਾਂ ਧੱਕਾ ਹੋਣ ਡਿਆ ਈ, ਅਸੀਂ ਲੜ ਪਏ ਹੀ ਐ, ਐਵੇਂ ਹੀ ਬਿਨਾਂ ਵਜ੍ਹਾ ਤੋਂ ਹੀ। ਉਹ ਅਗਲੇ ਨੂੰ ਪੁੱਛ ਲਓ, ਉਹ ਭਰਾਵਾ ਅਗਲੇ ਨੂੰ ਤੇ ਪੁੱਛ ਲਓ ਵੀ ਇਹ ਗੱਲ ਸਹੀ ਆ ਕਿ ਗਲਤ ਆ। ਹੁਣ ਕਈ ਥਾਵਾਂ ਤੇ ਅਸੀਂ ਵੀ ਆਹ ਲੜਾਈਆਂ ਝਗੜਾ ਕਈਆਂ ਦੇ ਥਾਂ ਤੇ ਜਾ ਕੇ ਵੇਖ ਲਿਆ, ਉਹ ਮੁੜ ਕੇ ਉਹ ਬੰਦੇ ਹੀ ਮੁੱਕਰ ਜਾਂਦੇ ਵੀ ਅਸੀਂ ਨਹੀਂ, ਇਹ ਜੀ ਇਹ ਬੰਦਿਆਂ ਨੇ ਆਣ ਕੇ ਜ਼ਿਆਦਾ ਕੰਮ ਕਰਤਾ, ਜਾਂ ਕਿਤੇ ਵੀ ਹੋ ਜਾਂਦਾ। ਕਈ ਗੱਲਾਂ ਹੀ ਆ ਤੁਸੀਂ ਵੇਖੀਆਂ, ਲੋਕਾਂ ਦੀਆਂ ਮੱਤਾਂ ਜਾ ਕੇ ਵੇਖਿਆ, ਲੋਕਾਂ ਦੇ ਕੰਮ ਕਰਕੇ ਵੇਖਿਆ, ਕਈ ਵਾਰ ਤੁਹਾਨੂੰ ਵਧੀਆ ਕਰਕੇ ਵੀ ਵੇਖ ਲਿਆ ਲੋਕਾਂ ਲਈ, ਉਹ ਤੁਹਾਨੂੰ ਤੁਹਾਨੂੰ ਫਿਰ ਵੀ ਬੇਇੱਜ਼ਤੀ ਦਾ ਸਾਹਮਣਾ ਕਰਨਾ ਪੈਂਦਾ ਯਾਰ। ਉਹ ਆਂਹਦੇ ਆ ਵੀ ਤੂੰ ਐਵੇਂ ਭੱਜਾ ਫਿਰਦਾ ਰਿਹਾ, ਤੂੰ ਸਾਲਾ ਸਾਡਾ ਸਾਡਾ ਬੇੜਾ ਗਰਕ ਕਰ ਦੇਣ ਲੱਗਾ ਹਾਂ। ਤੇ ਆਹ ਹੁਣ ਗੱਲ ਬਣਦੀ ਥੋੜ੍ਹੀ ਹੈ ਅਜੇ, ਆਹ ਗੱਲ ਬਣਦੀ ਜੀ, ਆਹ ਗੱਲ ਬਣਦੀ ਜੀ ਅਜੇ, ਆਹ ਜਿਹੜੇ ਹਿਸਾਬ ਨਾਲ ਆ ਨਾ, ਇਹ ਗੱਲ ਬਣਦੀ ਆ। ਇਹਦੇ ਹਿਸਾਬ ਨਾਲ ਤੇ
आशिक तुम्हारा, आशिक तुम, आशिक तुम्हारा। मेरे हाथों में तू अपना हाथ दे दे, मेरे हाथों हाथों में तू अपना हाथ दे दे और
ਇਹਦੇ ਹਿਸਾਬ ਨਾਲ ਤੇ ਜੇ ਮੁਗਲ ਆ ਗਏ ਨਾ ਤੇ ਮੈਂ ਆਪ ਤੁਰ ਪੈਣਾ ਮੁਗਲਾਂ ਨਾਲ। ਮੈਂ ਕਿਹਾ ਮੈਂ ਵੀ ਮੁਗਲ ਆ ਤੇ ਮੈਂ ਮੁਗਲ ਆ, ਕਿਉਂ ਨਹੀਂ ਮੈਂ ਮੁਗਲ ਆ ਤੇ ਮੈਂ ਮੁੰਡਾ ਸਾਹਿਬ ਵਲ ਕੇ ਮੈਂ ਕਹਿਣਾ ਮੈਂ ਮੁਗਲ ਆ ਤੇ ਮੈਂ ਮੁਗਲ ਆ। ਉਹਨਾਂ ਘੋੜੀਆਂ ਤੇ ਆਉਣਾ ਮੁਗਲਾਂ ਨੇ ਆ ਆ ਸਮਾਨ ਜਿਹਾ ਚੁੱਕਣਾ, ਤੇ ਮੈਂ ਇੱਥੋਂ ਐਵੇਂ ਹੀ ਖੋਤਾ ਸ਼ਿਕਾਰੀ ਫਿਰਦਾ ਇੱਕ, ਮੈਂ ਖੋਤੇ ਤੇ ਚੜ੍ਹੇ ਫਿਰਨਾ ਖੋਤਾ ਸ਼ਿਕਾਰ ਕੇ। ਮੈਂ ਮੈਂ ਵੀ ਮੁਗਲ ਆ ਤੇ ਮੇਰੇ ਮੈਂ ਮੈਨੂੰ ਨੀ ਪਤਾ, ਮੈਂ ਨਿੱਕਾ ਹੁੰਦਾ ਪੱਠੇ ਲਿਆਉਂਦਾ ਰਿਹਾ ਖੋਤੇ ਦੇ ਤੇ ਖੋਤੀਆਂ ਦੇ, ਅਸੀਂ ਤੇ ਕੁੜੀਆਂ ਵਹੀਂਗਾਂ ਪਾ ਕੇ ਪੱਠੇ ਲਿਆਉਂਦੇ, ਮੈਂ ਆਪ ਮੁਗਲ
ਬਦਲੇ ਮੈਂ ਬੰਬਈ ਗੁਜਰਾਤ ਲੈ ਲੈ ਲੈ।
ਤੁਹਾਨੂੰ ਦੱਸਿਆ, ਗੱਲਾਂ 'ਚ ਤੇ ਗੱਲ ਬੜੀ ਪਈ ਹੁੰਦੀ ਹੈ। ਜੇ ਮੈਂ ਆਖਿਆ ਮੈਂ ਵੀ ਖੋਤਾ ਸ਼ਿੰਗਾਰ ਲੈਣਾ, ਮੈਂ ਵੀ ਆਖਣਾ ਵੀ ਖੋਤਾ ਸ਼ਿੰਗਾਰੋ ਤੇ ਆਪਾਂ ਵੀ ਚੱਲਣਾ। ਹੁਣ ਖੋਤਾ ਸ਼ਿੰਗਾਰ ਤੋਂ ਚੇਤਾ ਆ ਗਿਆ ਕਿ ਸਾਡਾ ਜੇ ਰਿਸ਼ਤੇਦਾਰ ਉਹਨੇ ਦਿੱਲੀ ਗੁੜਗਾਉਂ ਤੋਂ ਆਉਣਾ, ਲੱਖਾਂ ਕਰੋੜਾਂ ਦੀ ਗੱਡੀ 'ਚ ਉਤਰਨਾ ਤੇ ਆਣ ਕੇ ਆਉਂਦੇ ਕਰਨਾ, ਮਾਮਾ ਜੀ ਖੋਤੀ ਨੂੰ ਸ਼ਿੰਗਾਰ ਦਿਓ ਜਾਂ ਖੋਤੇ ਨੂੰ ਸ਼ਿੰਗਾਰ ਦਿਓ, ਮੈਂ ਉੱਤੇ ਝੂਟੇ ਲੈਣੇ ਆ। ਦੱਸ, ਉਹ ਉਦੋਂ ਚਾਵਾਂ ਨਾਲ ਲੈਂਦਾ ਹੋਊ ਵੀ ਗੱਡੀ ਅੱਜ ਪੌਸ਼ ਕਰੋੜਾਂ ਦੀਆਂ, ਤੇ ਉਦੋਂ ਵੀ ਗੱਡੀਆਂ ਵੱਡੀਆਂ ਸੀ, ਤੇ ਮਤਲਬ ਉਹਨੇ ਆਖਣਾ ਮਾਮਾ ਜੀ ਖੋਤੇ ਨੂੰ ਜਾਂ ਖੋਤੀ ਨੂੰ ਸ਼ਿੰਗਾਰ ਦਿਓ, ਮੈਂ ਉੱਤੇ ਝੂਟੇ ਲੈਣੇ ਆ। ਉਹ ਨਿੱਕੇ ਹੁੰਦਾ ਸੀ ਨਾ, ਨਿਆਣਿਆਂ ਦੀਆਂ ਜਿੱਦਾਂ ਹੁੰਦੀਆਂ, ਹੁਣ ਵੱਡੇ ਹੋ ਗਏ ਆ, ਹੁਣ ਖੋਤੇ ਤੇ ਚੜਾਉਣਾ ਪੈਣਾ ਜਾਪਦਾ ਕਿਤੇ। ਚੜਾ ਦਿੰਦੇ ਹੁੰਦੇ ਆਪਾਂ, ਤੈਨੂੰ ਪਤਾ ਹੀ ਹੈ ਜਦੋਂ ਆਪਾਂ ਜਿੱਦ ਫੜ ਲਈਏ। ਹਾਂ, ਤੇ ਹੁਣ ਕਿਤੇ ਵੇਹਨੇ ਆ, ਉਹ ਵੀਰ ਦਾ ਸ਼ੌਂਕ ਪੂਰਾ ਕਰਦੇ ਕਿਤੇ। ਉਹ ਨਿੱਕਾ ਹੁੰਦਾ ਨਾ, ਖੋਤੀ ਨੂੰ ਖੋਤੇ ਨੂੰ ਉਹਦਾ ਸ਼ਿੰਗਾਰ ਤੋਂ ਆ ਕੇ ਆਪਾਂ ਉਹਨੂੰ ਸ਼ਿੰਗਾਰ ਦੇਣਾ, ਖੋਤਾ ਵੀ ਸ਼ਿੰਗਾਰ ਦੇਣਾ, ਉਹਨੂੰ ਵੀ ਨਾਲ ਸ਼ਿੰਗਾਰ ਕੇ ਚੜਾਈ ਫਿਰਨਾ ਨਾਲ ਆਪਾਂ। ਸ਼ੌਂਕ ਤੇ ਚਾਅ ਦੀ ਯਾਰ, ਅਗਲੇ ਨੂੰ ਚਾਅ ਵਾ ਤੇ ਪੂਰਾ ਤੇ ਕਰੋ ਅਗਲੇ ਦਾ ਚਾਅ। ਹੁਣ ਵੱਡੇ ਹੋ ਗਏ, ਫਿਰ ਕਿਹੜੀ ਗੱਲ ਹੈ, ਆਪਾਂ ਕਰ ਦੇਣਾ ਇਹ ਵੀ ਸ਼ੌਂਕ ਪੂਰਾ ਕਿਤੇ, ਸਮਾਂ ਬਣ ਗਿਆ ਜਦੋਂ। ਮੈਂ ਖੋਤਾ ਸ਼ਿਕਾਰੀ ਫਿਰਨਾ ਇੱਕ, ਮੈਂ ਖੋਤੇ ਤੇ ਚੜ੍ਹੇ ਫਿਰਨਾ ਖੋਤਾ ਸ਼ਿਕਾਰ ਕੇ। ਮੈਂ ਮੈਂ ਵੀ ਮੁਗਲ ਆ ਤੇ ਮੇਰੇ ਮੈਂ ਮੈਨੂੰ ਨੀ ਪਤਾ, ਮੈਂ ਨਿੱਕਾ ਹੁੰਦਾ ਪੱਠੇ ਲਿਆਉਂਦਾ ਰਿਹਾ ਖੋਤੇ ਦੇ ਤੇ ਖੋਤੀਆਂ ਦੇ, ਅਸੀਂ ਤੇ ਕੁੜੀਆਂ ਵਹਿੰਗਾ ਪਾ ਕੇ ਪੱਠੇ ਲਿਆਉਂਦੇ, ਮੈਂ ਆਪ ਮੁਗਲ ਆ ਤੇ ਮੈਂ ਮੈਂ ਵੀ ਨਾਲ ਹੀ ਆ ਤੁਹਾਡੇ। ਐ ਹਿਸਾਬ ਨਾਲ ਆਪਾਂ ਛਡਾਉਣ ਵਾਲੇ ਹੱਕ 'ਚ ਨਹੀਂ ਹੈਗੇ, ਆਪਾਂ ਆਪ ਤੁਰ ਪੈਣਾ ਜੀ।